ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ Kahoon ਦੀ ਇਸ ਅਗਲੀ ਲੜੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਆਮ ਆਦਮੀ ਕਲੀਨਿਕ ਤੇ ਚੰਗੇ ਸਰਕਾਰੀ ਸਕੂਲ, ਇਹ ਦੋਵੇਂ ਹੀ ਜਿਹੜੇ ਨੇ ਚੀਫ ਮਿਨਿਸਟਰ ਭਗਵੰਤ ਮਾਨ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਦੇ ਪ੍ਰਮੁੱਖ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਸੀਗੇ। ਦਿੱਲੀ ਦੇ ਵਿੱਚ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਇਹਨਾਂ ਦੋ ਹੀ ਸੈਕਟਰ ਜਿਹੜੇ ਸੀਗੇ, ਹੈਲਥ ਸੈਕਟਰ ਤੇ ਐਜੂਕੇਸ਼ਨ, ਸਿਹਤ ਤੇ ਪੜ੍ਹਾਈ, ਇਹਨਾਂ ਦੋਨਾਂ ਦੇ ਵਿੱਚ ਚੰਗਾ ਕੰਮ ਕਰਨ ਤੇ ਤੇ ਇਹਨਾਂ ਦੋਨਾਂ ਸੈਕਟਰਾਂ ਦੇ ਵਿੱਚ ਸਫਲਤਾ ਜਿਹੜੀ ਸੀ ਉਸ ਨੂੰ ਪੰਜਾਬ ਦੇ ਵਿੱਚ ਜਿਹੜਾ ਹੈ ਅਕਸਰ ਪ੍ਰਚਾਰਿਆ ਜਾਂਦਾ ਰਿਹਾ ਸੀਗਾ ਕਿ ਦਿੱਲੀ ਦੇ ਵਿੱਚ ਜਿਹੜਾ ਹੈਲਥ ਹੈ ਉੱਥੇ ਇਹਨਾਂ ਨੂੰ ਮੁਹੱਲਾ ਕਲੀਨਿਕਾਂ ਦੇ ਨਾਮ ਦੇ ਵਜੋਂ ਜਾਣਿਆ ਜਾਂਦਾ ਸੀ ਤੇ ਸਰਕਾਰੀ ਸਕੂਲ ਉਹਨਾਂ ਦੇ ਵਿੱਚ ਜਿਹੜੇ ਰਿਜ਼ਲਟ ਨੇ, ਜਿਹੜੇ ਬੱਚਿਆਂ ਦੀ ਪੜ੍ਹਾਈ ਹੈ ਉਹਦੇ ਵਿੱਚ ਸੁਧਾਰ ਜਿਹੜਾ ਹੈ ਉਸ ਨੂੰ ਬਹੁਤ ਜ਼ਿਆਦਾ ਪੰਜਾਬ 'ਚ ਪ੍ਰਚਾਰਿਆ ਗਿਆ ਸੀ ਤੇ ਉਹ ਇੱਕ ਬਹੁਤ ਵੱਡਾ ਫੈਕਟਰ ਸੀ ਆਮ ਆਦਮੀ ਪਾਰਟੀ ਦੀ ਕਾਮਯਾਬੀ ਦਾ ਪੰਜਾਬ ਦੇ ਵਿੱਚ। ਹੁਣ ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਮੁਹੱਲਾ ਕਲੀਨਿਕਾਂ ਦੇ ਉੱਤੇ ਜਿਹੜਾ ਹੈ, ਜਿਨ੍ਹਾਂ ਦਾ ਨਾਮ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਜਿਹੜਾ ਹੈ ਰੱਖਿਆ ਗਿਆ ਸੀ, ਉਹਨਾਂ ਦੇ ਉੱਤੇ ਬਹੁਤ ਤੇਜ਼ੀ ਨਾਲ ਜਿਹੜਾ ਕੰਮ ਹੋਇਆ। ਸਰਕਾਰੀ ਸਕੂਲਾਂ 'ਚ ਹਜੇ ਦਿਖਾਉਣ ਵਾਸਤੇ ਇੰਨਾ ਜ਼ਿਆਦਾ ਆਪਾਂ ਨਹੀਂ ਕਹਿ ਸਕਦੇ ਕਿ ਕੰਮ ਹੈ, ਕਿਉਂਕਿ ਉੱਥੇ ਸਕੂਲ ਆਫ ਐਮੀਨੈਂਸ ਜਿਹੜੇ ਨੇ ਉਸ ਨਾਮ ਦੇ ਉੱਤੇ ਕੁਝ ਸਕੂਲਾਂ ਨੂੰ ਹੀ ਜਿਹੜਾ ਹੈ ਅਪਗ੍ਰੇਡ ਕਰਨ ਦਾ ਕੰਮ ਹੋਇਆ ਹੈ। ਵੱਡੇ ਪੱਧਰ ਤੇ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੇ ਵਿੱਚ ਰਿਜ਼ਲਟਾਂ ਨੂੰ ਦਿਖਾਉਣ ਦੇ ਲਈ ਹਜੇ ਸ਼ਾਇਦ ਇੰਨਾ ਕੁਝ ਨਹੀਂ ਹੈ। ਜਿਹੜੇ ਟੀਚਰਾਂ ਦੀ ਟ੍ਰੇਨਿੰਗ ਸੀ ਉਹ ਵੀ ਉਸ ਪੱਧਰ ਤੇ ਸ਼ਾਇਦ ਨਹੀਂ ਹੋ ਸਕੀ ਜਿੰਨੇ ਪੱਧਰ ਦੇ ਉੱਤੇ ਸਰਕਾਰ ਚਾਹੁੰਦੀ ਸੀ। ਪਰ ਜਿਹੜੇ ਕਲੀਨਿਕ ਨੇ, ਆਮ ਆਦਮੀ ਕਲੀਨਿਕ, ਉਹ ਬੜੇ ਵੱਡੇ ਪੱਧਰ ਦੇ ਉੱਤੇ ਖੋਲ੍ਹੇ ਗਏ। ਹੁਣ ਤੱਕ ਜਿਹੜਾ ਹੈ ਢਾਈ ਸਾਲ ਦੇ ਵਿੱਚ ਅੱਠ ਸੌ ਉਨੱਤੀ ਜਿਹੜੇ ਨੇ ਆਮ ਆਦਮੀ ਕਲੀਨਿਕ ਨੇ ਜਿਹੜੇ ਉਹ ਸ਼ੁਰੂ ਕੀਤੇ ਗਏ। ਪਰ ਹੁਣ ਜੋ ਲੱਗ ਰਿਹਾ ਹੈ ਉਹ ਇਹ ਹੈ ਕਿ ਇਹਨਾਂ ਆਮ ਆਦਮੀ ਕਲੀਨਿਕਾਂ ਦੀ ਜਿਹੜੀ ਨੁਹਾਰ ਹੈ ਉਹ ਇੱਕਦਮ ਜਿਹੜੀ ਹੈ ਬਦਲ ਸਕਦੀ ਹੈ। ਮਾਨ ਸਾਹਿਬ ਦੀ ਜਿਹੜੀ ਸਰੋਂ ਫੁੱਲੀ ਬੋਰਡ ਦੇ ਉੱਤੇ ਫੋਟੋ ਲੱਗੀ ਹੁੰਦੀ ਸੀ, ਤਸਵੀਰ ਜਿਹੜੀ ਹੈ ਉਹ ਸ਼ਾਇਦ ਹਟ ਜਾਵੇ, ਕਿਉਂਕਿ ਇਹਨਾਂ ਕਲੀਨਿਕਾਂ ਦਾ ਜਿਹੜਾ ਹੈ ਨਾਮ ਹੈ ਉਹ ਕੇਂਦਰ ਦੀਆਂ ਸ਼ਰਤਾਂ ਮੁਤਾਬਿਕ ਆਯੁਸ਼ਮਾਨ ਆਰੋਗਿਆ ਮੰਦਰ ਜਿਹੜਾ ਹੈ ਇਹ ਵੀ ਰੱਖਿਆ ਜਾ ਸਕਦਾ ਹੈ, ਹੋ ਸਕਦਾ ਹੈ ਇਸ ਤਰ੍ਹਾਂ ਹੋ ਜਾਵੇ। ਹੁਣ ਨੈਸ਼ਨਲ ਹੈਲਥ ਮਿਸ਼ਨ ਹੈ ਜਿਹੜਾ ਐਨ ਐਚ ਐਮ ਹੈ ਜੀ, ਉਸ ਦਾ ਉਹ ਕੇਂਦਰ ਦਾ ਇੱਕ ਅਦਾਰਾ ਹੈ। ਇਸ ਅਦਾਰੇ ਦਾ ਕੰਮ ਜਿਹੜਾ ਹੈ ਸੂਬਿਆਂ ਨਾਲ ਮਿਲ ਕੇ ਜਿਹੜੀਆਂ ਸਿਹਤ ਸੰਬੰਧੀ ਯੋਜਨਾਵਾਂ ਨੇ ਉਹ ਚਲਾਈਆਂ ਜਾਂਦੀਆਂ ਨੇ ਸਾਰੀਆਂ। ਉਸ ਦੇ ਅੰਡਰ ਹੀ ਜਿਹੜਾ ਹੈ ਇਹ ਹੈਲਥ ਸਰਵਿਸਿਜ਼ ਜਾਂ ਜਿਹਨੂੰ ਡਿਸਪੈਂਸਰੀਆਂ ਜਾਂ ਕਲੀਨਿਕ ਆਪਾਂ ਕਹਿ ਦਿੰਦੇ ਆ ਉਹ ਆਉਂਦੇ ਹਨ। ਹੁਣ ਇਹਨਾਂ ਸਕੀਮਾਂ ਦੇ ਵਿੱਚ ਜਿਹੜਾ ਹੈ ਪੈਸਾ ਉਹ ਸੱਠ ਚਾਲੀ ਦੇ ਅਨੁਪਾਤ ਦੇ ਵਿੱਚ ਜਿਹੜਾ ਹੈ ਉਹ ਖਰਚਿਆ ਜਾਂਦਾ ਹੈ। ਸੱਠ ਪਰਸੈਂਟ ਜਿਹੜਾ ਹੁੰਦਾ ਹੈ ਉਹ ਕੇਂਦਰ ਦੀ ਸਰਕਾਰ ਨੇ ਪਾਉਣਾ ਹੁੰਦਾ ਹੈ, ਚਾਲੀ ਪਰਸੈਂਟ ਜਿਹੜਾ ਪੈਸਾ ਹੁੰਦਾ ਹੈ ਉਹ ਸੂਬੇ ਦੀ ਸਰਕਾਰ ਨੇ ਪਾਉਣਾ ਹੁੰਦਾ ਹੈ। ਲੇਕਿਨ ਇਹ 'ਚ ਜਿਹੜੀਆਂ ਕੇਂਦਰ ਸਰਕਾਰ ਦਾ ਜਿਹੜਾ ਪੈਸਾ ਹੈ ਸੱਠ ਪਰਸੈਂਟ, ਉਹ ਉਦੋਂ ਹੀ ਆਉਂਦਾ ਹੈ ਜੇ ਤੁਸੀਂ ਉਹਨਾਂ ਦੀਆਂ ਜਿਹੜੀਆਂ ਰੱਖੀਆਂ ਹੋਈਆਂ ਸ਼ਰਤਾਂ ਨੇ, ਉਹ ਸ਼ਰਤਾਂ ਪੂਰੀਆਂ ਕਰਦੇ ਹੋ। ਸੂਬੇ ਜਿਹੜੇ ਨੇ ਉਹਨੂੰ ਇੰਨ ਬਿੰਨ ਉਹਨਾਂ ਦੀ ਪਾਲਣਾ ਕਰਦੇ ਨੇ, ਤਾਂ ਹੀ ਉਹ ਪੈਸਾ ਜਿਹੜਾ ਹੈ ਉਹ ਰਿਲੀਜ਼ ਕੀਤਾ ਜਾਂਦਾ ਹੈ। ਹੁਣ Union Minister of Health for State ਨੇ ਜਿਹੜੇ ਅਨੁਪ੍ਰਿਆ ਪਟੇਲ, ਉਹਨਾਂ ਨੇ ਰਾਜ ਸਭਾ ਦੇ ਵਿੱਚ ਬੀਤੇ ਦਿਨੀ ਇਹ ਜਾਣਕਾਰੀ ਸਾਂਝੀ ਕੀਤੀ ਸੀ ਕਿ ਮਈ ਤੀਹ ਦੋ ਹਜ਼ਾਰ ਅਠਾਰਾਂ ਨੂੰ ਸਾਰੀਆਂ ਯੂਨੀਅਨ ਟੈਰੀਟਰੀਆਂ ਤੇ ਸਟੇਟਸ, ਸੂਬੇ ਤੇ ਯੂਨੀਅਨ ਟੈਰੀਟਰੀਆਂ ਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਸਨ ਕਿ ਜਿਹੜੀ branding of Ayushman Bharat Health and Wellness Centre, ਇਹਨਾਂ ਨੂੰ ਪਹਿਲਾ ਨਾਮ ਜਿਹੜਾ ਸੀ ਇਹਨਾਂ ਦਾ ਉਹ Ayushman Bharat Health and Welfare Centre ਜਿਹੜਾ ਸੀ, ਵੈਲਨੈਸ ਸੈਂਟਰ ਸੀ, ਉਹ ਭਾਰਤ ਸਰਕਾਰ ਵੱਲੋਂ ਰੱਖਿਆ ਗਿਆ ਸੀ। ਇਸ ਨੂੰ ਪੰਜਾਬ ਸਰਕਾਰ ਨੇ ਲਾਗੂ ਨਹੀਂ ਕੀਤਾ ਹੈ। ਜਿਹੜਾ ਤੁਹਾਨੂੰ ਯਾਦ ਦਿਲਾ ਦਈਏ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਇਹ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ, ਉਦੋਂ ਸੂਬੇ ਦੇ ਵਿੱਚ ਜਿਹੜੀ ਸਰਕਾਰ ਸੀ ਉਹ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਸਰਕਾਰ ਸੀ। ਉਸ ਟਾਈਮ ਤੇ ਉੱਤੇ ਉਹਨਾਂ ਨੇ ਇਹ ਹਦਾਇਤਾਂ ਦੀ ਪਾਲਣਾ ਨਹੀਂ ਕੀਤੀ, ਲੇਕਿਨ ਉਸ ਟਾਈਮ ਦੇ ਉੱਤੇ ਜਿਹੜਾ ਕੋਈ ਫੰਡ ਹੈ ਉਹ ਰੋਕਿਆ ਨਹੀਂ ਗਿਆ, ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਪੈਨਲਟੀ ਉਹ ਨਹੀਂ ਲਗਾਈ ਗਈ, ਕਿਸੇ ਤਰ੍ਹਾਂ ਦਾ ਜੁਰਮਾਨਾ ਜਿਹੜਾ ਹੈ ਉਹ ਪੰਜਾਬ ਸਰਕਾਰ ਨੂੰ ਜਿਹੜਾ ਹੈ ਉਹ ਨਹੀਂ ਲਾਇਆ ਗਿਆ। ਸ਼ਾਇਦ ਇਸ ਦਾ ਇੱਕ ਵੱਡਾ ਕਾਰਨ ਇਹ ਵੀ ਸੀ ਕਿ ਕੈਪਟਨ ਅਮਰਿੰਦਰ ਸਿੰਘ ਚਾਹੇ ਪਾਰਟੀ ਕਾਂਗਰਸ ਦੇ ਵਿੱਚ ਸੀ, ਸਰਕਾਰ ਕਾਂਗਰਸ ਪਾਰਟੀ ਦੀ ਸੀ, ਲੇਕਿਨ ਉਹ ਮੁੱਖ ਮੰਤਰੀ ਜਿਹੜੇ ਸੀ ਉਹ ਭਾਜਪਾ ਦੇ ਸੀ। ਇਹ ਸਾਰੀ ਜਿਹੜੀ ਜਨਤਾ ਹੈ ਪੰਜਾਬ ਦੀ ਜਾਣਦੀ ਹੈ ਤੇ ਇਹ ਉਹਨਾਂ ਨੇ ਉਸ ਤੋਂ ਬਾਅਦ ਭਾਜਪਾ ਨੂੰ ਜੁਆਇਨ ਕਰਕੇ ਇਹ ਸਾਬਤ ਵੀ ਕਰ ਦਿੱਤਾ ਕਿ ਲੋਕ ਜਿਹੜੇ ਸੀ ਉਹ ਸਹੀ ਸੀ। ਖੈਰ, ਇਹ ਗੱਲ ਅਲੱਗ ਰਹਿ ਜਾਂਦੀ ਹੈ। ਹੁਣ ਜਿਹੜੇ ਮਿਨਿਸਟਰ ਸਾਹਿਬ ਨੇ, ਉਹਨਾਂ ਨੇ ਜਦੋਂ ਰਾਜ ਸਭਾ ਦੇ ਵਿੱਚ ਇਹ ਗੱਲ ਕਰ ਰਹੇ ਸੀ ਤਾਂ ਉਹਨਾਂ ਨੇ ਦੱਸਿਆ ਕਿ ਯੂਨੀਅਨ ਡਿਪਾਰਟਮੈਂਟ ਆਫ ਜਿਹੜਾ ਐਕਸਪੈਂਡੀਚਰ ਹੈ ਉਹ ਇਹ ਨਿਰਧਾਰਿਤ ਕਰਦਾ ਹੈ ਕਿ ਸੂਬੇ ਸਾਰੀਆਂ ਸ਼ਰਤਾਂ ਮੰਨਣਗੇ ਤਾਂ ਹੀ ਜਿਹੜਾ ਕੇਂਦਰ ਦਾ ਹਿੱਸਾ ਉਹ ਜਾਰੀ ਕੀਤਾ ਜਾਏਗਾ। ਜੇ ਉਹ ਸ਼ਰਤਾਂ ਨਹੀਂ ਮੰਨਦੇ ਤਾਂ ਪੈਸਾ ਜਿਹੜਾ ਹੈ ਉਹ ਰਿਲੀਜ਼ ਨਹੀਂ ਕੀਤਾ ਜਾਏਗਾ। ਇਸ ਦਾ ਪੈਰਾ ਚਾਰ ਦੀ ਜਿਹੜੀ ਇੱਕ ਮੈਂਡੇਟਰੀ ਸ਼ਰਤ ਹੈ, ਜਿਹੜੀ ਲਾਜ਼ਮੀ ਤੌਰ ਤੇ ਮੰਨਣ ਵਾਲੀ ਸ਼ਰਤ ਹੈ, ਉਹ ਇਹ ਹੈ, ਜੋ ਉਹਨਾਂ ਨੇ ਬੋਲਿਆ ਸੀ ਉਹ ਸੀ full compliance with official name of all central sponsored schemes by Government of India regarding branding of C S S, ਜਿਹੜਾ ਹੈ central sponsored schemes in all ministries and all schemes। ਕਹਿਣ ਦਾ ਭਾਵ ਇਹਦਾ ਇਹ ਹੈ ਕਿ ਜਿਹੜਾ ਵੀ ਕੇਂਦਰ ਵੱਲੋਂ ਚਲਾਈ ਗਈ ਸਕੀਮ ਹੋਊਗੀ ਜਿਹਦੇ ਵਿੱਚੋਂ ਸੱਠ ਪਰਸੈਂਟ ਦਾ ਹਿੱਸਾ ਦਿੰਦੇ ਨੇ, ਉਸ ਦੀ ਜਿਹੜਾ ਨਾਮ ਹੈ, ਆਫੀਸ਼ੀਅਲ ਨਾਮ ਹੈ, ਉਸ ਦੀ ਇਨ ਬਿਨ ਪਾਲਣਾ ਜਿਹੜੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ। ਇਨ ਬਿਨ ਜਿਹੜੀ ਪਾਲਣਾ ਹੈ ਉਹ ਜ਼ਰੂਰੀ ਹੈ। ਹਾਂ, ਉਸ ਦੀ ਜਿਹੜੀ ਕਰੈਕਟ ਟਰਾਂਸਲੇਸ਼ਨ ਹੈ ਲੋਕਲ ਲੈਂਗੁਏਜ ਦੇ ਵਿੱਚ, ਉਹਦੀ ਇਜਾਜ਼ਤ ਦਿੱਤੀ ਜਾਂਦੀ ਹੈ। ਮਤਲਬ ਜਿਹੜਾ ਉਹਦਾ ਉਥਾਲਾ ਹੈ ਉਹ ਉੱਥੋਂ ਦੀ ਲੋਕਲ ਲੈਂਗੁਏਜ ਦੇ ਵਿੱਚ, ਪੰਜਾਬੀ ਦੇ ਵਿੱਚ ਜਾਂ ਉੜੀਆ ਦੇ ਵਿੱਚ ਜਾਂ ਜਿਹੜੀ ਵੀ ਕੋਈ ਹੈ, ਜੇ ਉਹ ਕਰਨਾ ਚਾਹੇ ਉੱਥੋਂ ਦੀ ਲੋਕਲ ਸੂਬਾ ਸਰਕਾਰ ਤਾਂ ਕਰ ਸਕਦੀ ਹੈ, ਪਰ ਜਿਹੜਾ ਨਾਮ ਹੈ ਉਹ ਇਨ ਬਿਨ ਉਸੇ ਤਰ੍ਹਾਂ ਦਾ ਉਹੀ ਨਾਮ ਹੋਣਾ ਚਾਹੀਦਾ ਹੈ ਜੋ ਸੈਂਟਰ ਸਰਕਾਰ, ਕੇਂਦਰ ਸਰਕਾਰ ਵੱਲੋਂ ਰੱਖਿਆ ਗਿਆ ਹੈ। ਤੇ ਗਵਰਨਮੈਂਟ ਆਫ ਇੰਡੀਆ ਦੀ ਕੋਈ ਵੀ ਜਿਹੜੀ ਇਹਦੀ ਗਾਈਡਲਾਈਨ, ਹਦਾਇਤ ਦਿੱਤੀ ਜਾਂਦੀ ਹੈ ਬ੍ਰਾਂਡਿੰਗ ਦੇ ਰਿਗਾਰਡਿੰਗ, ਉਹਦੀ ਪਾਲਣਾ ਜਿਹੜੀ ਹੈ ਉਹ ਹਰ ਸਕੀਮ, ਹਰ ਮਿਨਿਸਟਰੀ ਦੀ ਹਰ ਸਕੀਮ ਦੇ ਵਿੱਚ ਜਿਹੜੀ ਹੈ ਉਹ ਪਾਲਣਾ ਹੋਣੀ ਜ਼ਰੂਰੀ ਹੈ। ਇਹ ਜਿਹੜਾ ਹੈ ਸ਼ਰਤਾਂ ਨੇ ਇਹ ਜਿਹੜੀਆਂ ਮਿਨਿਸਟਰ ਸਾਹਿਬ ਨੇ ਰਾਜ ਸਭਾ ਦੇ ਵਿੱਚ ਗਿਣਾਈਆਂ ਕਿ ਇਹ ਪੂਰੀਆਂ ਜੇ ਕਰੋਗੇ ਤਾਂ ਹੀ ਜਿਹੜਾ ਹੈ ਕੇਂਦਰ ਦਾ ਪੈਸਾ ਜਿਹੜਾ ਹੈ ਉਹ ਤੁਹਾਨੂੰ ਦਿੱਤਾ ਜਾਊਗਾ, ਅਦਰਵਾਈਜ਼ ਇਹ ਜਿਹੜਾ ਸੱਠ ਪਰਸੈਂਟ ਹਿੱਸਾ ਹੈ ਉਹ ਨਹੀਂ ਦਿੱਤਾ ਜਾਏਗਾ। ਹੁਣ ਜੇ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ, ਪੰਜਾਬ ਸਰਕਾਰ ਦੇ ਮੁਤਾਬਿਕ ਜਿਹੜਾ ਹੈ ਇਹਨਾਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਮੁਤਾਬਿਕ ਸੈਂਟਰ ਨੇ ਜਾਂ ਕੇਂਦਰ ਨੇ ਦੋ ਹਜ਼ਾਰ ਬਾਈ ਤੇਈ ਦਾ ਦੋ ਸੌ ਚੁਹੱਤਰ ਪੁਆਇੰਟ ਚੌਂਤੀ ਕਰੋੜ ਰੁਪਇਆ ਜਿਹੜਾ ਹੈ ਉਹ ਨਹੀਂ ਦਿੱਤਾ, ਜਾਰੀ ਨਹੀਂ ਕੀਤਾ, ਰੋਕ ਲਿਆ। ਤੇਈ ਚੌਵੀ ਦਾ ਪੰਜ ਸੌ ਬਾਨਵੇਂ ਪੁਆਇੰਟ ਸਤਾਰਾਂ ਕਰੋੜ ਰੁਪਇਆ ਉਹ ਵੀ ਰੋਕਿਆ ਹੋਇਆ ਹੈ। ਤੇ ਇਹ ਆ ਜਿਹੜਾ ਹੁਣ ਚੱਲ ਰਿਹਾ ਵਿੱਤੀ ਵਰ੍ਹਾ ਹੈ ਦੋ ਹਜ਼ਾਰ ਚੌਵੀ ਪੱਚੀ, ਇਹਦਾ ਦੋ ਸੌ ਤਰਵੰਜਾ ਪੁਆਇੰਟ ਪਝੱਤਰ ਕਰੋੜ ਰੁਪਇਆ ਇਹ ਵੀ ਜਿਹੜਾ ਹੈ ਰੋਕਿਆ ਹੋਇਆ ਹੈ। ਸੋ ਪਿਛਲੇ ਤਿੰਨ ਸਾਲ ਤੋਂ ਜਿਹੜਾ ਹੈ ਇਹ ਪੈਸਾ ਜਿਹੜਾ ਐਨ ਐਚ ਐਮ ਹੈ, ਨੈਸ਼ਨਲ ਹੈਲਥ ਮਿਸ਼ਨ ਜਿਹੜਾ ਹੈ, ਉਹਨੇ ਰੋਕਿਆ ਹੋਇਆ ਹੈ। ਕੁੱਲ ਰਾਸ਼ੀ ਜਿਹੜੀ ਹੈ ਉਹ ਇੱਕ ਹਜ਼ਾਰ ਇੱਕ ਸੌ ਵੀਹ ਪੁਆਇੰਟ ਅੱਠ ਕਰੋੜ ਜਿਹੜੀ ਹੈ ਉਹ ਕੇਂਦਰ ਸਰਕਾਰ ਨੇ ਰੋਕ ਲਈ ਗਈ ਹੈ। ਇਸ ਤੋਂ ਇਲਾਵਾ ਅਠਾਰਾਂ ਸੌ ਕਰੋੜ ਰੁਪਇਆ ਜਿਹੜਾ ਹੈ ਉਹ special assistance for capital expenditure, ਮਤਲਬ ਕਿ ਨਵੀਆਂ ਬਣਾਉਣ ਦੇ ਉੱਤੇ ਇਮਾਰਤਾਂ ਜਾਂ ਹੋਰ ਉਹਦੇ ਵਾਸਤੇ ਸਪੈਸ਼ਲ ਅਸਿਸਟੈਂਸ ਜਿਹੜੀ ਅਠਾਰਾਂ ਸੌ ਕਰੋੜ ਦੀ, ਉਹ ਵੀ ਜਿਹੜੀ ਹੈ ਉਹ ਰੋਕ ਲਈ ਗਈ ਹੈ, ਕਿਉਂਕਿ ਸੂਬਾ ਸਰਕਾਰ ਜਿਹੜੀ ਹੈ ਉਹਨੇ ਕੇਂਦਰ ਸਰਕਾਰ ਦੀਆਂ ਹਦਾਇਤਾਂ ਨਹੀਂ ਮੰਨੀਆਂ। ਤਾਂ ਕੁੱਲ ਮਿਲਾ ਕੇ ਜਿਹੜੀ ਹੈ ਤਿੰਨ ਹਜ਼ਾਰ ਕਰੋੜ ਜਿਹੜੀ ਹੈ ਉਹ ਰਾਸ਼ੀ ਜਿਹੜੀ ਹੈ ਇਕੱਲੀ ਸਿਹਤ ਸੁਵਿਧਾਵਾਂ ਦੇ ਵਿੱਚ ਹੀ ਰੋਕੀ ਗਈ ਹੈ। ਜੇ ਤੁਸੀਂ ਇਹਦੇ ਵਿੱਚ ਸਾਲਾਂ ਦਾ ਨੂੰ ਧਿਆਨ ਨਾਲ ਗੌਰ ਨਾਲ ਦੇਖੋ ਤਾਂ ਦੋ ਹਜ਼ਾਰ ਬਾਈ ਤੇਈ ਤੋਂ ਰੋਕਣਾ ਸ਼ੁਰੂ ਹੋਇਆ ਹੈ, ਜਦੋਂ ਕਿ ਸਰਕਾਰ ਬਦਲ ਜਾਂਦੀ ਹੈ ਕੈਪਟਨ ਅਮਰਿੰਦਰ ਸਿੰਘ ਦੀ ਤੇ ਨਵੀਂ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ ਉਹ ਸਹੁੰ ਚੱਕ ਲੈਂਦੀ ਹੈ, ਨਾਲ ਦੀ ਨਾਲ ਜਿਹੜਾ ਪੈਸਾ ਹੈ ਕੇਂਦਰ ਦਾ ਉਹ ਰੁਕ ਜਾਂਦਾ ਹੈ। ਸ਼ਰਤਾਂ ਪਹਿਲਾਂ ਵੀ ਨਹੀਂ ਮੰਨੀਆਂ ਜਾ ਰਹੀਆਂ ਸੀਗੀਆਂ, ਕੋਈ ਨਾਮ ਜਿਹੜਾ ਹੈ ਉਹ ਵੈਲਨੈਸ ਸੈਂਟਰ ਦਾ ਪੰਜਾਬ ਦੇ ਵਿੱਚ ਨਹੀਂ ਰੱਖਿਆ ਗਿਆ ਸੀਗਾ, ਪਰ ਪੈਸਾ ਆ ਰਿਹਾ ਸੀਗਾ। ਜਦੋਂ ਆਮ ਆਦਮੀ ਪਾਰਟੀ ਆਉਂਦੀ ਹੈ ਤੇ ਇਹ ਆਪਣਾ ਆਮ ਆਦਮੀ ਕਲੀਨਿਕ ਨਾਮ ਰੱਖਦੀ ਹੈ, ਤਾਂ ਉਸ ਬਹਾਨੇ ਨਾਲ ਜਿਹੜਾ ਹੈ ਪੈਸਾ ਰੋਕ ਲਿਆ ਜਾਂਦਾ ਹੈ। ਹੁਣ ਜਨਵਰੀ ਸੋਲਾਂ ਪਿਛਲੇ ਸਾਲ ਜਿਹੜਾ ਹੈ, ਉਦੋਂ ਇੱਕ ਐਮਓਯੂ ਸਾਈਨ ਹੁੰਦਾ ਹੈ ਇਸੇ ਐਨਐਚਐਮ ਵਿੱਚ ਤੇ ਸੂਬਾ ਸਰਕਾਰ ਦੇ ਵਿੱਚ, ਜਿਹਦੇ ਵਿੱਚ ਉਹ ਇਹ ਕਹਿੰਦੇ ਨੇ ਕਿ ਅਪ੍ਰੈਲ ਇੱਕ ਦੋ ਹਜ਼ਾਰ ਇੱਕੀ ਤੋਂ ਲੈ ਕੇ ਮਾਰਚ ਤਿੰਨ ਦੋ ਹਜ਼ਾਰ ਛੱਬੀ ਤੱਕ ਜਿਹੜੀਆਂ ਐਨਐਚਐਮ ਦੀਆਂ ਜਿਹੜੀਆਂ ਗਾਈਡਲਾਈਨ ਨੇ, ਹਦਾਇਤਾਂ ਨੇ, ਉਹਨੂੰ ਇੰਪਲੀਮੈਂਟ ਜਿਹੜਾ ਹੈ ਉਹ ਸੂਬਾ ਸਰਕਾਰ ਕਰੇਗੀ। ਪਰ ਐਨਐਚਐਮ ਦੇ ਮੁਤਾਬਿਕ ਜਾਂ ਮਿਨਿਸਟਰ ਦੇ ਮੁਤਾਬਿਕ ਇਹਦੀ ਜਿਹੜੀ ਕਲੌਜ਼ ਦਸ ਪੁਆਇੰਟ ਤਿੰਨ ਹੈ ਤੇ ਦਸ ਪੁਆਇੰਟ ਦਸ ਹੈ, ਉਹਨੂੰ ਸੂਬਾ ਸਰਕਾਰ ਜਿਹੜੀ ਹੈ ਉਹ ਸ਼ਰਤਾਂ ਨੂੰ ਪੂਰਾ ਨਹੀਂ ਕਰ ਰਹੀ ਹੈ। ਇਹਦੇ ਸ਼ਰਤਾਂ ਦੇ ਵਿੱਚ ਹੀ, ਕਲੌਜ਼ਾਂ ਦੇ ਵਿੱਚ ਹੀ ਜਿਹੜਾ ਅੰਸ਼ੁਮਨ ਆਰੋਗਿਆ ਮੰਦਰ, ਇਹਦਾ ਨਾਮ ਜਿਹੜਾ ਉਹ ਕਰਨਾ ਸੀਗਾ ਹੈਲਥ ਐਂਡ ਵੈਲਨੈਸ ਸੈਂਟਰ ਤੋਂ ਬਦਲ ਕੇ। ਹੁਣ ਇਹ ਜਿਹੜਾ ਹੈ ਇਸ ਕਰਕੇ ਪੈਸਾ ਰੁਕਿਆ ਹੋਇਆ, ਇਸ ਨਾਮ ਬਦਲਣ ਦੇ ਨਾਲ ਜਿਹੜਾ ਹੈ ਜੋੜ ਦਿੱਤਾ ਹੈ ਪੈਸੇ ਨੂੰ। ਹੁਣ ਪੰਜਾਬ ਸਰਕਾਰ ਨੇ ਆਪਣੇ ਵੱਲੋਂ ਇਹ ਫੈਸਲਾ ਕੀਤਾ ਹੈ ਕਿ ਉਹ ਸੈਂਟਰ ਨੂੰ ਲਿਖ ਰਿਹਾ ਲਿਖ ਰਹੇ ਨੇ ਜਾਂ ਲਿਖ ਚੁੱਕੇ ਨੇ ਕਿ ਤੁਸੀਂ ਜੇ ਅੰਸ਼ੁਮਨ ਆਰੋਗਿਆ ਮੰਦਰ ਦੀ ਜਗ੍ਹਾ ਅੰਸ਼ੁਮਨ ਆਰੋਗਿਆ ਸੈਂਟਰ ਤੁਸੀਂ ਕਹਦੇ ਹੋ ਤਾਂ ਅਸੀਂ ਸੈਂਟਰ ਲਿਖਣ ਨੂੰ ਤਿਆਰ ਹਾਂ, ਕਿਉਂਕਿ ਜਿਹੜਾ ਮੰਦਰ ਸ਼ਬਦ ਹੈ ਇਹ ਧਾਰਮਿਕ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ ਤੇ ਕਈ ਲੋਕ ਇਸ ਦੇ ਵਿੱਚ ਇਤਰਾਜ਼ ਕਰਦੇ ਨੇ, ਜਾਂ ਜਿਹੜਾ ਅੰਮ੍ਰਿਤਸਰ 'ਚ ਦਰਬਾਰ ਸਾਹਿਬ ਆ ਉਹਦਾ ਨਾਮ ਵੀ ਹਰਮੰਦਰ ਸਾਹਿਬ ਹੈ, ਉੱਥੇ ਲੋਕ ਸ਼ਰਧਾ ਨਾਲ ਜਾਂਦੇ ਨੇ, ਇੱਥੇ ਬਿਮਾਰ ਬੰਦੇ ਜਾਂਦੇ ਨੇ, ਸੋ ਉਹ ਚੀਜ਼ ਨੂੰ ਲੈ ਕੇ ਵੀ ਲੋਕਾਂ ਦਾ ਇਤਰਾਜ਼ ਹੋ ਸਕਦਾ। ਤਾਂ ਤੁਸੀਂ ਇਸ ਨੂੰ ਅੰਸ਼ੁਮਨ ਵੈਲਨੈਸ ਜਿਹੜਾ ਹੈ, ਅੰਸ਼ੁਮਨ ਆਰੋਗਿਆ ਸੈਂਟਰ ਜਿਹੜਾ ਹੈ ਮੰਦਰ ਦੀ ਥਾਂ ਤੇ ਸਾਨੂੰ ਇਜਾਜ਼ਤ ਦੇ ਦਿਓ, ਤਾਂ ਅਸੀਂ ਨਾਮ ਬਦਲਣ ਨੂੰ ਤਿਆਰ ਹਾਂ। ਹੁਣ ਇਹ ਇਕੱਲਾ ਪੰਜਾਬ ਸਰਕਾਰ ਨੇ ਨਹੀਂ ਜਿਨ੍ਹਾਂ ਨੇ ਮੰਦਰ ਸ਼ਬਦ ਦੇ ਉੱਤੇ ਇਤਰਾਜ਼ ਜਤਾਇਆ ਹੈ, ਨਾਰਥ ਈਸਟ ਦੀਆਂ ਜਿਹੜੀਆਂ ਸਾਰੇ ਸੂਬੇ ਨੇ ਉਹਨਾਂ ਨੇ ਵੀ ਭਾਰਤ ਸਰਕਾਰ ਨੂੰ ਲਿਖਿਆ ਹੈ ਕਿ ਅਸੀਂ ਜਿਹੜਾ ਹੈ ਸਾਡੇ ਸਟੇਟ ਦੇ ਲੋਕ ਜਿਹੜੇ ਨੇ ਉਹ ਵੀ ਮੰਦਰ ਸ਼ਬਦ ਤੋਂ ਇਤਰਾਜ਼ ਕਰਨਗੇ, ਕਿਉਂਕਿ ਬਹੁਤ ਗਿਣਤੀ ਜਿਹੜੀ ਪਾਪੂਲੇਸ਼ਨ ਹੈ ਉਹ ਉੱਥੇ ਕ੍ਰਿਸਚਨਾਂ ਦੀ ਹੈ, ਇਸ ਕਰਕੇ ਸਾਨੂੰ ਵੀ ਜਿਹੜਾ ਹੈ ਇਹਦਾ ਨਾਮ ਬਦਲ ਕੇ ਅੰਸ਼ੁਮਨ ਆਰੋਗਿਆ ਸੈਂਟਰ ਜਿਹੜਾ ਹੈ ਲਿਖਣ ਦੀ ਇਜਾਜ਼ਤ ਦਿੱਤੀ ਜਾਵੇ ਤੇ ਅਸੀਂ ਇਹਨੂੰ ਇੰਪਲੀਮੈਂਟ ਕਰਨ ਨੂੰ ਤਿਆਰ ਹਾਂ। ਹੁਣ ਜਿਹੜਾ ਹੈ ਪੰਜਾਬ ਸਰਕਾਰ ਇਸ ਗੱਲ ਨੂੰ ਤਿਆਰ ਹੋ ਗਈ ਹੈ। ਉਹਦਾ ਕਾਰਨ ਕੀ ਹੈ? ਉਹਦਾ ਜਿਹੜਾ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਜਿਹੜੀ ਫਾਈਨੈਂਸ ਡਿਪਾਰਟਮੈਂਟ ਹੈ ਪੰਜਾਬ ਦਾ, ਉਹਨੇ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਬੜੇ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈ, ਦੱਸ ਦਿੱਤਾ ਹੈ ਕਿ ਸਾਡੇ ਕੋਲ ਇੰਨਾ ਵੀ ਪੈਸਾ ਹੈ ਨਹੀਂ ਕਿ ਅਸੀਂ ਅਗਸਤ ਦੀਆਂ ਤਨਖਾਹਾਂ ਵੀ ਜਿਹੜੀਆਂ ਨੇ ਉਹ ਦੇ ਸਕੀਏ। ਸੋ ਸਰਕਾਰ ਨੂੰ ਕੋਈ ਹੋਰ ਹੱਲ ਜਿਹੜਾ ਹੈ ਉਹ ਨਹੀਂ ਲੱਭ ਰਿਹਾ ਹੈ, ਪੈਸਾ ਕਿਤੋਂ ਵੀ ਜਿਹੜਾ ਹੈ ਆਉਂਦਾ ਦਿਖ ਨਹੀਂ ਰਿਹਾ ਹੈ। ਸੋ ਲੋਨ ਵੀ ਕਿੰਨਾ ਕੁ ਜਿਹੜਾ ਹੈ ਸਰਕਾਰ ਲੈ ਸਕਦੀ ਹੈ। ਸੋ ਉਹ ਤਿੰਨ ਹਜ਼ਾਰ ਕਰੋੜ ਰੁਪਇਆ ਉਹਨਾਂ ਨੂੰ ਦਿਖ ਰਿਹਾ ਹੈ ਕਿ ਇੱਕਦਮ ਜਿਹੜਾ ਹੈ ਆ ਸਕਦਾ ਹੈ, ਜਿਹਦੇ ਨਾਲ ਡੰਗ ਜਿਹੜਾ ਹੈ ਟਪਾਇਆ ਜਾ ਸਕਦਾ ਹੈ।
ਉਹ ਜਿਹੜਾ ਇਸ ਲਈ ਸਰਕਾਰ ਜਿਹੜੀ ਹੈ ਉਹ ਰਾਜੀ ਹੁੰਦੀ ਹੋਈ ਦਿਖ ਰਹੀ ਹੈ। ਉਹ ਆਪਣੇ ਅੜੀ ਦੇ ਉੱਤੋਂ ਹਟ ਗਈ ਹੈ ਕਿ ਫੋਟੋ ਕੋਈ ਗੱਲ ਨਹੀਂ ਲੈਂਦੀ ਹੈ, ਲੈ ਜਾਵੇ, ਆਪਾਂ ਕਿਸੇ ਹੋਰ ਪਾਸੇ ਜਿਹੜੀ ਹੈ ਉਹਦੀ ਫੋਟੋ ਲਾ ਦਾਂਗੇ ਭਗਵੰਤ ਮਾਨ ਦੀ, ਇਹ ਨਾਮ ਜਿਹੜਾ ਹੈ ਆਪਾਂ ਬਦਲ ਦਿੰਨੇ ਆ। ਇੱਥੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਇਹ ਵੀ ਪਤਾ ਹੋਣਾ ਹੈ ਕਿ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਨਾਲ ਫੰਡਾਂ ਨੂੰ ਲੈ ਕੇ ਰੂਰਲ ਡਿਵੈਲਪਮੈਂਟ ਫੰਡ ਦਾ ਤੇ ਮੰਡੀ ਡਿਵੈਲਪਮੈਂਟ ਫੰਡ ਦੇ ਜਿਹੜੇ ਨੇ ਉਹ ਵੀ ਰੇੜਕਾ ਜਿਹੜਾ ਹੈ ਉਹ ਚੱਲ ਰਿਹਾ ਹੈ, ਬਰਕਰਾਰ ਹੈ। ਉੱਥੇ ਵੀ ਪੰਜਾਬ ਸਰਕਾਰ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਹੈ ਉਹ ਜਾ ਚੁੱਕੀ ਹੈ ਕਿ ਜਿਹੜਾ ਕੇਂਦਰ ਸਰਕਾਰ ਸਾਨੂੰ ਪੈਸਾ ਨਹੀਂ ਦੇ ਰਹੀ, ਉਸ ਦਾ ਹੱਲ ਕੱਢਣ ਦੀ ਵੀ ਜਿਹੜੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਜਿਹੜਾ ਬਕਾਇਆ ਉੱਥੇ ਹੈ ਉਹ ਵੀ ਸਤਾਹਠ ਸੌ ਸਤਾਹਠ ਕਰੋੜ ਰੁਪਇਆ ਜਿਹੜਾ ਹੈ ਉਹ ਕੇਂਦਰ ਸਰਕਾਰ ਵੱਲ ਬਰਾਇਆ ਬਕਾਇਆ ਹੈ। ਹੁਣ ਉੱਥੇ ਰੌਲਾ ਕੀ ਹੈ, ਰੇੜਕਾ ਕੀ ਹੈ? ਉੱਥੇ ਜਿਹੜੀ ਕੇਂਦਰ ਸਰਕਾਰ ਹੈ ਉਹ ਕਹਿ ਰਹੀ ਹੈ ਕਿ ਅਸੀਂ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਤੇ ਮੰਡੀ ਡਿਵੈਲਪਮੈਂਟ ਫੰਡ ਦਾ ਜਿਹੜਾ ਹੈ ਦੋ ਪਰਸੈਂਟ ਦੇ ਹਿਸਾਬ ਨਾਲ ਜਿਹੜਾ ਹੈ ਉਹ ਖਰਚਾ ਦੇਣ ਨੂੰ ਤਿਆਰ ਹਾਂ, ਪਰ ਜਿਹੜੀ ਸੂਬਾ ਸਰਕਾਰ ਹੈ ਉਹ ਹੁਣ ਤੱਕ ਜਿਹੜਾ ਉਹ ਲਾ ਰਹੀ ਸੀ ਆਰ ਡੀ ਐਫ ਦਾ ਜਿਹੜਾ ਸੀ ਉਹ ਤਿੰਨ ਪਰਸੈਂਟ ਦੀ ਦਰ ਦੇ ਨਾਲ ਜਿਹੜਾ ਹੈ ਉਹ ਪੈਸਾ ਕੈਲਕੂਲੇਟ ਹੁੰਦਾ ਸੀ, ਉਹ ਜਿਹੜਾ ਹੈ ਗੁਣਾ ਕੀਤਾ ਜਾਂਦਾ ਸੀਗਾ। ਉਸ ਨੂੰ ਜਿਹੜਾ ਹੈ ਕੇਂਦਰ ਸਰਕਾਰ ਘਟਾ ਕੇ ਦੋ ਪਰਸੈਂਟ ਕਰਨਾ ਚਾਹੁੰਦੀ ਹੈ, ਸੂਬਾ ਸਰਕਾਰ ਤਿੰਨ ਪਰਸੈਂਟ ਤੇ ਹੁਣ ਤੱਕ ਅੜੀ ਹੋਈ ਸੀ। ਪਰ ਲੱਗਦਾ ਹੈ ਹੁਣ ਕਿ ਨਾ ਨਾਲੋਂ ਕੁਛ ਵੀ ਨਾ ਮਿਲਣ ਨਾਲੋਂ ਪੰਜਾਬ ਸਰਕਾਰ ਇਸ ਗੱਲ ਤੇ ਵੀ ਰਾਜੀ ਹੁੰਦੀ ਹੋਈ ਦਿਖ ਰਹੀ ਹੈ ਕਿ ਚਲੋ ਦੋ ਪਰਸੈਂਟ ਹੀ ਦੇ ਦਿਓ ਤੁਸੀਂ, ਪਰ ਸਾਡਾ ਪੈਸਾ ਜਿਹੜਾ ਹੈ ਸਤਾਹਠ ਸੌ ਸਤਾਹਠ ਕਰੋੜ ਉਹ ਵੀ ਜਿਹੜਾ ਹੈ ਜਾਰੀ ਕਰੋ, ਕਿਉਂਕਿ ਕੁੱਲ ਮਿਲਾ ਕੇ ਸਿਰਫ ਇਹਨਾਂ ਦੋਨਾਂ ਹੈਡਸ ਦੇ ਅੰਡਰ ਹੀ, ਦੋਨਾਂ ਖੇਤਰਾਂ ਦੇ ਵਿੱਚ ਹੀ ਪੈਸਾ ਜਿਹੜਾ ਦਸ ਹਜ਼ਾਰ ਕਰੋੜ ਬਣ ਜਾਂਦਾ ਹੈ, ਨੈਸ਼ਨਲ ਹੈਲਥ ਮਿਸ਼ਨ ਦਾ ਤੇ ਮੰਡੀ ਬੋਰਡ ਦਾ ਤੇ ਰੂਰਲ ਡਿਵੈਲਪਮੈਂਟ ਫੰਡ ਦਾ, ਇਹ ਜਿਹੜਾ ਹੈ ਦਸ ਹਜ਼ਾਰ ਕਰੋੜ ਦਾ ਅਮਾਉਂਟ ਹੈ। ਹੁਣ ਜ਼ਿਕਰਯੋਗ ਇੱਥੇ ਇਹ ਵੀ ਹੈ ਕਿ ਜਿਹੜਾ ਆਰ ਡੀ ਐਫ ਹੈ ਤੇ ਮੰਡੀ ਡਿਵੈਲਪਮੈਂਟ ਦਾ ਫੰਡ ਹੈ, ਇਹ ਵੀ ਅਮਰਿੰਦਰ ਸਿੰਘ ਸਰਕਾਰ ਦੌਰਾਨ ਹੀ ਜਿਹੜਾ ਹੈ ਇਹਦੀ ਦੁਰਵਰਤੋਂ ਕੀਤੀ ਗਈ ਸੀ। ਉਸ ਟਾਈਮ ਜਿਹੜਾ ਹੈ ਅਮਰਿੰਦਰ ਸਿੰਘ ਹੋਣਾ ਨੇ ਇਹ ਪੈਸਾ ਜਿਹੜਾ ਹੈ ਉਹਨੂੰ ਆਪਣੀ ਕਰਜ਼ਾ ਮਾਫੀ ਦੀ ਸਕੀਮ ਜਿਹੜੀ ਹੈ ਉਹਨਾਂ ਨੇ ਚਲਾਈ ਸੀ, ਉਹਦੇ ਵਿੱਚ ਵਰਤ ਲਿਆ ਸੀਗਾ। ਜਦਕਿ ਜਿਹੜਾ ਇਹ ਪੈਸਾ ਹੁੰਦਾ ਹੈ ਇਹਦਾ ਕੰਮ ਜਿਹੜਾ ਇਹਨੂੰ ਵਰਤਣਾ ਹੁੰਦਾ ਹੈ ਉਹ ਸਿਰਫ ਜਿਹੜਾ ਹੈ ਪਿੰਡਾਂ ਦੀਆਂ ਲਿੰਕ ਰੋਡਾਂ ਜਿਹੜੀਆਂ ਹੁੰਦੀਆਂ ਨੇ, ਲਿੰਕ ਸੜਕਾਂ ਹੁੰਦੀਆਂ ਨੇ, ਉਹਨਾਂ ਨੂੰ ਬਣਾਉਣ ਤੇ ਉਹਨਾਂ ਦੀ ਸਾਂਭ ਸੰਭਾਲ ਦੇ ਵਿੱਚ ਹੀ ਇਸ ਪੈਸੇ ਨੂੰ ਖਰਚ ਕਰਨਾ ਹੁੰਦਾ ਹੈ। ਉਸ ਟਾਈਮ ਅਮਰਿੰਦਰ ਸਿੰਘ ਸਰਕਾਰ ਨੇ ਵਿਧਾਨ ਸਭਾ 'ਚ ਸੋਧ ਕਰਕੇ ਜਿਹੜਾ ਹੈ ਇਹਨੂੰ ਕਰਜ਼ ਮਾਫੀ ਵਾਸਤੇ ਵਰਤ ਲਿਆ ਗਿਆ ਸੀ। ਹੁਣ ਜਦੋਂ ਮਾਨ ਸਰਕਾਰ ਆਈ ਹੈ, ਇਹਨਾਂ ਨੇ ਉਹ ਜਿਹੜਾ ਸੋਧ ਜਿਹੜੀ ਹੈ ਦੁਬਾਰਾ ਕਰ ਦਿੱਤੀ ਹੈ ਬਿੱਲ ਦੇ ਵਿੱਚ ਤੇ ਕੇਂਦਰ ਸਰਕਾਰ ਨੂੰ ਕਿਹਾ ਕਿ ਦੇਖੋ ਅਸੀਂ ਜੋ ਉਹਨਾਂ ਨੇ ਗਲਤ ਕੀਤਾ ਸੀ ਉਹਨੂੰ ਠੀਕ ਕਰਤਾ ਹੈ, ਸਾਨੂੰ ਪੈਸਾ ਦਿਓ। ਪਰ ਕੇਂਦਰ ਸਰਕਾਰ ਨੇ ਅਮਰਿੰਦਰ ਸਿੰਘ ਵੇਲੇ ਪੈਸਾ ਨਹੀਂ ਰੋਕਿਆ ਜਦੋਂ ਕਿ ਜਿਹਨੇ ਗਲਤੀ ਕੀਤੀ, ਇਹਦੀ ਦੁਰਵਰਤੋਂ ਕੀਤੀ। ਜਿਹੜੀ ਸਰਕਾਰ ਨੇ ਆ ਕੇ ਉਹਨੂੰ ਠੀਕ ਕੀਤਾ, ਅਮੈਂਡਮੈਂਟ ਨੂੰ ਸਹੀ ਕੀਤਾ, ਉਸ ਸਰਕਾਰ ਦਾ ਪੈਸਾ ਜਿਹੜਾ ਹੈ ਉਹਨਾਂ ਨੇ ਰੋਕ ਲਿਆ ਹੈ। ਹੁਣ ਜਿਹੜਾ ਹੈ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਪੰਜਾਬ ਸਰਕਾਰ ਤਿੰਨ ਦੀ ਜਗ੍ਹਾ ਦੋ ਪਰਸੈਂਟ ਤੇ ਮੰਨ ਜਾਵੇ ਤਾਂ ਕਿ ਇਹ ਪੈਸਾ ਨਿਕਲ ਜਾਵੇ। ਹੁਣ ਜਿਹੜੇ ਇੱਥੇ ਪ੍ਰਸ਼ਨ ਨੇ, ਉਹ ਮੋਟੇ-ਮੋਟੇ ਦੋ ਤਿੰਨ ਉੱਠਦੇ ਨੇ। ਪਹਿਲਾ ਪ੍ਰਸ਼ਨ ਤਾਂ ਇਹੀ ਹੈ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਸੱਠ ਪਰਸੈਂਟ ਜਿਹੜਾ ਦੇਣ ਲਈ, ਉਹ ਸ਼ਰਤਾਂ ਨੂੰ ਮਨਵਾਉਣ ਲਈ ਜਿਹੜਾ ਹੈ ਉਹ ਬਾਂਹ ਮਰੋੜ ਰਹੀ ਹੈ ਪੰਜਾਬ ਸਰਕਾਰ ਦੀ ਜਾਂ ਹੋਰ ਸੂਬਾ ਸਰਕਾਰਾਂ ਦੀ, ਜਿੱਥੇ ਉਹਨਾਂ ਦੀ ਸਰਕਾਰ ਨਹੀਂ ਹੈ, ਵਿਰੋਧੀ ਧਿਰ ਦੀ ਸਰਕਾਰ ਹੈ। ਇਹ ਬਣਾਇਆ ਜਾ ਰਿਹਾ ਕਿ ਡਾਢੇ ਦਾ ਸੱਤੀ ਵੀਹ ਸੌ, ਜਿਹਦਾ ਜ਼ੋਰ ਹੈ ਉਹਦਾ ਹੀ ਹੁਕਮ ਚੱਲੇਗਾ, ਜਦਕਿ ਪੈਸਾ ਚਾਲੀ ਪਰਸੈਂਟ ਤਾਂ ਜਿਹੜਾ ਹੈ ਉਹ ਸੂਬੇ ਦੀ ਸਰਕਾਰ ਵੀ ਤਾਂ ਲਾ ਰਹੀ ਹੈ। ਇਹ ਤਾਂ ਹੈ ਨਹੀਂ ਕਿ ਸਾਰਾ ਪੈਸਾ ਜਿਹੜਾ ਹੈ ਕੇਂਦਰ ਦੇ ਰਿਹਾ ਹੈ। ਸੋ ਦਸ ਪਰਸੈਂਟ ਪੈਸਾ ਹੀ ਜਿਹੜਾ ਹੈ ਉਹ ਜ਼ਿਆਦਾ ਵਰਤੋਂ ਜਿਹੜੀ ਹੈ ਕੇਂਦਰ ਵੱਲੋਂ ਆ ਰਹੀ ਹੈ ਆਪਣੇ ਸ਼ੇਅਰ ਤੋਂ ਜ਼ਿਆਦਾ, ਤੇ ਪਰ ਸ਼ਰਤਾਂ ਸਾਰੀਆਂ ਜਿਹੜੀਆਂ ਨੇ ਉਹ ਕੇਂਦਰ ਦੀਆਂ ਮਨਵਾਈਆਂ ਜਾ ਰਹੀਆਂ ਨੇ। ਦੂਸਰਾ ਜਿਹੜਾ ਇਹਦੇ ਵਿੱਚ ਸਵਾਲ ਹੈ ਕਿ ਕੀ ਲੋਕਾਂ ਦਾ ਇਲਾਜ ਜਿਹੜਾ ਹੈ ਉਹ ਜ਼ਿਆਦਾ ਜ਼ਰੂਰੀ ਹੈ ਜਾਂ ਉੱਥੇ ਜਿਹੜੀ ਫੋਟੋ ਹੈ ਉਹ ਕਿਹਦੀ ਲੱਗੇ ਜਾਂ ਉਹਦਾ ਨਾਮ ਕੀ ਹੋਵੇ ਸੈਂਟਰ ਦਾ, ਉਹ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਯਾਦ ਹੋਏਗਾ ਕਿ ਬਹੁਤ ਸਾਲ ਪਹਿਲਾਂ ਵੀ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਤਾਂ ਇੱਕ ਸੌ ਅੱਠ ਵਾਲੀਆਂ ਜਿਹੜੀਆਂ ਐਂਬੂਲੈਂਸਾਂ ਆਈਆਂ ਸੀਗੀਆਂ, ਉਹਦੇ ਵਿੱਚ ਬਾਦਲ ਸਾਹਿਬ ਨੇ ਆਪਣੀ ਫੋਟੋ ਲਾ ਲਈ ਸੀਗੀ, ਜਦ ਕਿ ਉਹ ਸਕੀਮ ਵੀ ਸੈਂਟਰ ਦੀ ਸਕੀਮ ਸੀਗੀ। ਇਤਰਾਜ਼ ਥੋੜਾ ਬਹੁਤ ਮਿਨਿਸਟਰੀਆਂ ਵੱਲੋਂ ਉਠਾਇਆ ਗਿਆ, ਪਰ ਕਿਸੇ ਨੇ ਮਜਬੂਰ ਨਹੀਂ ਕੀਤਾ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਤੁਸੀਂ ਆਪਣੀ ਫੋਟੋ ਉਤਾਰੋ। ਕਾਫੀ ਦੇਰ ਬਾਅਦ ਜਦੋਂ ਸਰਕਾਰ ਵਗੈਰਾ ਬਦਲੀ ਹੈ, ਉਸ ਤੋਂ ਬਾਅਦ ਉਹਨਾਂ ਦੀ ਫੋਟੋ ਜਿਹੜੀ ਹੈ ਉਤਾਰੀ ਗਈ। ਹੁਣ ਇਹ ਜਿਹੜੇ ਰਾਜਸੀ ਨੇਤਾ ਨੇ ਜਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਇਹ ਸਾਰਾ ਜ਼ੋਰ ਜਿਹੜਾ ਹੈ ਉਹ ਕ੍ਰੈਡਿਟ ਲੈਣ ਦੇ ਉੱਤੇ ਕਿ ਹਾਂ ਇਹ ਸਕੀਮ ਸਾਡੀ ਹੈ, ਅਸੀਂ ਚਲਾਈ ਹੈ, ਉਹਦੇ ਉੱਤੇ ਹੀ ਇੰਨਾ ਜ਼ੋਰ ਜਿਹੜਾ ਹੈ ਕਿਉਂ ਦਿੰਦੀਆਂ ਨੇ? ਉਹ ਲੋਕਾਂ ਦੀ ਭਲਾਈ ਦੇ ਕੰਮਾਂ ਵਾਸਤੇ ਜ਼ੋਰ ਕਿਉਂ ਨਹੀਂ ਦਿੰਦੀਆਂ ਹੈ? ਕੀ ਇਹ ਜਿਹੜਾ ਹੈ ਸੁਪਰੀਮ ਕੋਰਟ ਜਾਂ ਕਿਸੇ ਹੋਰ ਕੋਰਟਸ ਨੂੰ ਇਹਦਾ ਸੰਗਿਆਨ ਨਹੀਂ ਲੈਣਾ ਚਾਹੀਦਾ ਹੈ ਕਿ ਇੱਕ ਪਾਸੇ ਤਾਂ ਲੋਕਾਂ ਦਾ ਇਲਾਜ ਹੋ ਰਿਹਾ ਹੈ, ਮੁਫਤ ਟੈਸਟ ਹੋ ਰਹੇ ਨੇ, ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਇੱਕ ਬਹੁਤ ਚੰਗਾ ਉਪਰਾਲਾ ਜਿਹੜਾ ਹੈ ਉਹ ਸੂਬਾ ਸਰਕਾਰ ਨੇ ਕੀਤਾ ਹੈ, ਲੇਕਿਨ ਫੋਟੋ ਜਿਹੜੀ ਹੈ ਉਹ ਭਗਵੰਤ ਮਾਨ ਦੀ ਜਾਂ ਚੀਫ ਮਿਨਿਸਟਰ ਦੀ ਲੱਗੀ ਹੈ, ਉਹਨੂੰ ਹਟਾ ਕੇ ਨਾਮ ਆਪਣਾ ਦੇਣ ਤੇ ਆਪਣੀ ਫੋਟੋ ਲਾਉਣ ਲਈ ਕੇਂਦਰ ਸਰਕਾਰ ਜਿਹੜਾ ਹੈ ਇੱਕ ਚੰਗੀ ਸਕੀਮ ਨੂੰ ਵੀ ਫੇਲ ਕਰਨ ਦੇ ਉੱਤੇ ਤੁਲੀ ਹੈ, ਕਿਉਂਕਿ ਪੰਜਾਬ ਦੀ ਵਿੱਤੀ ਹਾਲਤ ਜੋ ਹੈ ਉਹ ਸਭ ਨੂੰ ਪਤਾ ਹੈ ਕਿ ਕਰਜ਼ਾ ਬਹੁਤ ਜ਼ਿਆਦਾ ਹੈ, ਪੈਸੇ ਹੈ ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤਨਖਾਹਾਂ ਦੇਣ ਦੇ ਪੈਸਿਆਂ ਦਾ ਵੀ ਲਾਲੇ ਨੇ। ਸੋ ਇਸ ਚੀਜ਼ ਨੂੰ ਜਿਹੜਾ ਹੈ ਕੇਂਦਰ ਸਰਕਾਰ ਉਹ ਆਪਣੀ ਐਡਵਾਂਟੇਜ ਵਾਸਤੇ ਵਰਤ ਰਹੀ ਹੈ ਕਿ ਪੈਸਾ ਰੋਕ ਲਓ, ਜਦੋਂ ਸਾਡੀ ਗੱਲ ਮੰਨਣਗੇ, ਫੋਟੋ ਪ੍ਰਧਾਨ ਮੰਤਰੀ ਦੀ ਲੱਗੂਗੀ, ਉਦੋਂ ਹੀ ਜਿਹੜਾ ਅਸੀਂ ਪੈਸੇ ਜਾਰੀ ਕਰਾਂਗੇ। ਦੂਜੇ ਪਾਸੇ ਜੇ ਆਰਡੀਐਫ ਦੀ ਗੱਲ ਕਰੀਏ ਤੇ ਉਹ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਟੁੱਟ ਚੁੱਕੀਆਂ ਨੇ ਬਰਸਾਤਾਂ ਕਾਰਨ, ਹੁਣੇ-ਹੁਣੇ ਮੌਨਸੂਨ ਦਾ ਸੀਜ਼ਨ ਜਿਹੜਾ ਹੈ ਉਹ ਤੁਹਾਨੂੰ ਪਤਾ ਗਿਆ ਹੈ, ਇਹਦੇ ਨਾਲ ਰਹਿੰਦੀਆਂ ਖੁੰਦੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਦਾ ਵੀ ਬੁਰਾ ਹਾਲ ਹੋ ਗਿਆ ਹੋਏਗਾ, ਲੇਕਿਨ ਸੂਬਾ ਸਰਕਾਰ ਕੋਲੇ ਉਹਨਾਂ ਨੂੰ ਬਣਾਉਣ ਦੇ, ਉਹਨਾਂ ਦੀ ਮੁਰੰਮਤ ਕਰਨ ਦੇ ਪੈਸੇ ਨਹੀਂ ਹਨ। ਸ਼ਾਇਦ ਇਸੇ ਹੀ ਕਰਕੇ ਜਿਹੜਾ ਹੈ ਉਹ ਭਗਵੰਤ ਮਾਨ ਸਰਕਾਰ ਆਪਣੀ ਅੜੀ ਛੱਡ ਰਹੀ ਹੈ ਤੇ ਇਸ ਗੱਲ ਲਈ ਰਾਜੀ ਹੋ ਗਈ ਹੈ ਕਿ ਜਿਹਦੀ ਮਰਜ਼ੀ ਫੋਟੋ ਲਾਓ, ਦੋ ਪਰਸੈਂਟ ਹੀ ਦੇ ਦਿਓ, ਤਿੰਨ ਨਹੀਂ ਦੇਣਾ ਹੈ, ਲੇਕਿਨ ਸਾਨੂੰ ਪੈਸਾ ਦਿਓ ਤਾਂ ਕਿ ਅਸੀਂ ਲੋਕ ਭਲਾਈ ਦੇ ਕੰਮ ਜਿਹੜੇ ਨੇ ਉਹ ਕਰ ਸਕੀਏ ਤੇ ਜਿਹੜੀ ਆਪਣੇ ਸਰਕਾਰ ਦੀ ਸਾਖ ਹੈਗੀ ਆ ਲੋਕਾਂ ਦੇ ਵਿੱਚ, ਉਹਨੂੰ ਬਚਾਉਣ ਦਾ ਯਤਨ ਕਰੀਏ, ਕਿਉਂਕਿ ਜੇ ਟੁੱਟੀਆਂ ਸੜਕਾਂ ਹੋਣਗੀਆਂ।
ਕਲੀਨਿਕ ਬੰਦ ਹੋਣਗੇ, ਦਵਾਈ ਨਹੀਂ ਮਿਲੂਗੀ, ਤਾਂ ਜਿਹੜੇ ਲੋਕ ਨੇ ਉਹਨਾਂ ਦਾ ਸੁਭਾਵਿਕ ਹੈ ਕਿ ਉਹ ਸਰਕਾਰ ਦੇ ਉਲਟ ਹੋ ਜਾਣ। ਸੋ ਸਵਾਲ ਜਿਹੜਾ ਹੈ ਫਿਰ ਕੇਂਦਰ ਸਰਕਾਰ ਤੇ ਸੂਬੇ ਸਰਕਾਰ ਦੀਆਂ ਪਾਵਰਾਂ, ਵਿੱਤੀ ਜਿਹੜਾ ਮੈਨੇਜਮੈਂਟ ਹੈ, ਪੈਸੇ ਦਾ ਕੰਟਰੋਲ ਕਿਹਦੇ ਕੋਲੇ ਹੈ, ਉਸ ਦੇ ਉੱਪਰ ਹੀ ਆ ਕੇ ਸਵਾਲ ਖੜੇ ਹੋ ਜਾਂਦੇ ਨੇ। ਟੈਕਸ ਜਿਹੜਾ ਹੈ ਉਹ ਸੂਬਾ ਸਰਕਾਰਾਂ ਆਪਣੇ ਵੱਲੋਂ ਉਹ ਨਹੀਂ ਹੋਰ ਲਾ ਸਕਦੀਆਂ, ਪੈਸੇ ਜਨਰੇਟ ਜਿਹੜਾ ਹੈ ਉਹ ਨਹੀਂ ਕਰ ਸਕਦੀਆਂ ਤੇ ਉਹ ਡਿਪੈਂਡੈਂਟ ਨੇ ਕੇਂਦਰ ਸਰਕਾਰ ਵੱਲ ਕਿ ਉਹ ਪੈਸੇ ਦੇਣਗੇ ਤਾਂ ਹੀ ਕੋਈ ਕੰਮ ਹੋਣਗੇ। ਪੰਜਾਬ ਸਰਕਾਰ ਤਾਂ ਖੈਰ ਵਿੱਤੀ ਹਾਲਾਤ ਪਹਿਲਾਂ ਹੀ ਜਿਹੜੇ ਨੇ ਉਹ ਬਹੁਤ ਜ਼ਿਆਦਾ ਖਰਾਬ ਨੇ, ਉਹ ਤਾਂ ਹੁਣ ਉਹਨਾਂ ਕੋਲ ਹੋਰ ਕੋਈ ਇਹੋ ਜਿਹਾ ਚਾਰਾ ਬਚਿਆ ਹੀ ਨਹੀਂ ਹੈ ਕਿ ਉਹ ਜੋ ਸ਼ਰਤਾਂ ਨੇ ਉਹਨਾਂ ਨੂੰ ਮੰਨ ਲਵੇ ਤੇ ਮੰਨ ਕੇ ਆਪਣਾ ਕੰਮ ਜਿਹੜਾ ਹੈ ਉਹ ਕਿਸੇ ਵੀ ਤਰੀਕੇ ਨਾਲ ਜੋ ਵੀ ਥੋੜਾ ਬਹੁਤ ਉਹ ਡਿਵੈਲਪਮੈਂਟ ਦਾ ਕਰ ਸਕਦੇ ਨੇ ਉਹ ਕਰਨ। ਸੋ ਇਸ ਲਈ ਜਿਹੜੀ ਭਗਵੰਤ ਮਾਨ ਸਰਕਾਰ ਹੈ ਉਹ ਝੁਕਣ ਲਈ ਜਿਹੜੀ ਹੈ ਮਜਬੂਰ ਹੋ ਗਈ ਹੈ, ਗੋਡੇ ਉਹਨੇ ਟੇਕ ਦਿੱਤੇ ਨੇ। ਆਹ ਦੋ ਹੀ ਚੀਜ਼ਾਂ ਵਿੱਚ ਉਹਨਾਂ ਨੇ ਵੱਡਾ ਸਟੈਂਡ ਲਿਆ ਹੋਇਆ ਸੀ, ਸੁਪਰੀਮ ਕੋਰਟ ਤੱਕ ਵੀ ਗਏ ਸੀ, ਲੇਕਿਨ ਹੁਣ ਸ਼ਾਇਦ ਉਹ ਸਾਰੀਆਂ ਕੇਂਦਰ ਦੀਆਂ ਸ਼ਰਤਾਂ ਮੰਨਣ ਨੂੰ ਤਿਆਰ ਨੇ ਤੇ ਪੈਸਾ ਜਿਹੜਾ ਵੀ ਹੈ ਉਹਨੂੰ ਜਲਦ ਤੋਂ ਜਲਦ ਰਿਲੀਜ਼ ਕਰਾਉਣ ਲਈ ਸਾਰੀਆਂ ਸ਼ਰਤਾਂ ਮੰਨਣ ਨੂੰ ਵੀ ਤਿਆਰ ਹੋ ਗਏ। ਧੰਨਵਾਦ।